ਕਿਸੇ ਵਕਤ ਦੋਗਾਣਿਆਂ ਦਾ ਜ਼ੋਰ ਸੀ, ਉਸ ਵਕਤ ਇੱਕ ਗੀਤ ਆਇਆ ਸੀ, ਮੱਛੀ ਮੋਟਰ ਲਾਲਾ ਵੇ ਝੋਨੇ ਬਿਨ ਸਰਨਾ ਨਹੀਂ।
ਨਾ ਪਾਣੀ ਤਾਂ ਹੁਣ ਕੱਢ ਰਹੇ ਜੇ, ਸਾਨੂੰ ਇੱਥੇ ਪਾਣੀ ਦੀ ਪ੍ਰੋਬਲਮ ਕਰਕੇ ਅਸੀਂ ਜੀਰੀ ਲਾ ਰਹੇ ਹਾਂ, ਕਿਉਂਕਿ ਜੇ ਹੋਰ ਫਸਲਾਂ MSP ਹੋਵੇ ਅਸੀਂ ਲਾਈਏ ਹੋਰ ਫਸਲਾਂ। ਹੁਣ ਮਜਬੂਰੀ ਹੈ ਸਾਨੂੰ ਵੀ, ਕਿਉਂਕਿ ਇਹਦੇ ਬਿਨਾਂ ਹੈ ਨਹੀਂ। ਫਿਰ ਜੇ ਝੋਨਾ ਲਾਉਣਾ ਤਾਂ ਝੋਨੇ ਵਾਸਤੇ ਸਾਨੂੰ ਪਾਣੀ ਦੀ ਜ਼ਰੂਰਤ ਪੈਣੀ ਹੈ।
ਮੋਟਰਾਂ ਜਗ੍ਹਾ ਜਗ੍ਹਾ ਤੇ ਲੱਗੀਆਂ। Punjab 'ਚ ਇਸ ਵਕਤ ਤਕਰੀਬਨ 14 ਲੱਖ ਟਿਊਬਵੈੱਲ ਲੱਗੇ ਹੋਏ ਹੈ।
ਟਿਊਬਵੈੱਲ ਜੇ ਸਾਡੇ ਇੱਥੇ ਨਹਿਰੀ ਪਾਣੀ ਹੋਵੇ ਤਾਂ ਨਹਿਰ ਕੱਢੀ ਹੋਵੇ ਤਾਂ ਸਾਡੇ ਫਾਇਦਾ ਹੋ ਜਾਵੇ। ਹੁਣ ਨਹਿਰ ਹੈ ਨਹੀਂ ਤਾਂ ਸੂਆ ਸਾਡੇ ਕੋਲ ਹੈ ਨਹੀਂ, ਅਤੇ ਅਸੀਂ ਫਿਰ ਧਰਤੀ ਹਿੱਕ 'ਤੇ ਪਾਣੀ ਕੱਢੂਗੇ।
ਕਿਸੇ ਵਕਤ ਦੋਗਾਣਿਆਂ ਦਾ ਜ਼ੋਰ ਸੀ, ਉਸ ਵਕਤ ਇੱਕ ਗੀਤ ਆਇਆ ਸੀ, ਮੱਛੀ ਮੋਟਰ ਲਾਲਾ ਵੇ ਝੋਨੇ ਬਿਨ ਸਰਨਾ ਨਹੀਂ। ਮੋਟਰਾਂ ਜਗ੍ਹਾ ਜਗ੍ਹਾ ਤੇ ਲੱਗੀਆਂ। Punjab 'ਚ ਇਸ ਵਕਤ ਤਕਰੀਬਨ 14 ਲੱਖ ਟਿਊਬਵੈੱਲ ਲੱਗੇ ਹੋਏ ਹੈ ਤੇ ਝੋਨਾ ਜਗ੍ਹਾ ਜਗ੍ਹਾ ਲੱਗ ਰਿਹਾ। ਹਾਲਾਂਕਿ Punjab ਸਰਕਾਰ ਤੇ ਕਿਸਾਨ ਵੀ ਕਹਿ ਰਹੇ ਕਿ ਅਸੀਂ ਇਸ ਸੰਕਟ ਚੋਂ ਨਿਕਲਣਾ ਚਾਹ ਰਹੇ ਹਾਂ, ਪਰ ਜਗ੍ਹਾ ਜਗ੍ਹਾ ਤੇ ਜ਼ਮੀਨਾਂ ਵਾਹੀਆਂ ਜਾ ਰਹੀਆਂ, ਕੱਦੂ ਕੀਤਾ ਜਾਣਾ, ਧਰਤੀ ਦੀ ਹਿੱਕ ਦੇ ਵਿੱਚੋਂ ਪਾਣੀ ਕੱਢਿਆ ਜਾਣਾ ਤੇ ਝੋਨਾ ਲਗਾਤਾਰ Punjab ਦੇ ਵਿੱਚ ਉਸੇ ਤਰ੍ਹਾਂ ਲੱਗਦਾ। ਕਿਸਾਨ ਸੜਕਾਂ ਤੇ, ਸਰਕਾਰ ਸਾਹਮਣੇ ਬੈਠੀ ਹੈ, ਪਰ ਹੱਲ ਕਿਸੇ ਨੂੰ ਵੀ ਕੋਈ ਨਹੀਂ ਦਿਖਦਾ। ਤੇ ਹੁਣ ਇੱਕ ਵਾਰ ਫਿਰ ਤੋਂ ਸਰਪੰਚੀ ਚੋਣਾਂ ਤੇ ਪਿੰਡਾਂ ਦੇ ਮਸਲਿਆਂ ਨੂੰ ਲੈ ਕੇ, ਕਿਉਂਕਿ ਪਿੰਡਾਂ ਦੇ ਵਿੱਚ ਹੀ ਖੇਤੀ ਵੱਡੇ ਪੱਧਰ ਉੱਪਰ ਹੁੰਦੀ ਹੈ ਤੇ ਪਿੰਡਾਂ ਦੇ ਮਸਲਿਆਂ ਨੂੰ ਲੈ ਕੇ ਸਰਪੰਚੀ ਚੋਣਾਂ ਹੁੰਦੀ ਹੈ। ਸਾਰੇ ਮਸਲਿਆਂ ਨੂੰ ਲੈ ਕੇ ਚਰਚਾ ਦੇ ਲਈ, ਕਿਉਂਕਿ ਨਸ਼ੇ ਨੂੰ ਲੈ ਕੇ ਵੀ ਇੱਕ ਚਰਚਾ ਇਸ ਵਕਤ ਹੈ, ਕਿਉਂਕਿ ਪਿੰਡਾਂ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਵੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹੈਗੇ ਆ। ਦੂਸਰੇ ਪਾਸੇ ਝੋਨੇ ਦੀ ਸਮੱਸਿਆ, ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਪਿੰਡਾਂ ਦੇ ਵਿੱਚ ਕੀ ਸਮੱਸਿਆਵਾਂ, ਗੱਲ ਕਰਨ ਦੇ ਲਈ ਅਲੱਗ-ਅਲੱਗ ਪਿੰਡਾਂ ਦੇ ਵਿੱਚ ਪਹੁੰਚ ਰਹੇ ਹੈਗੇ ਆ। ਪਾਣੀ ਦੀ ਸਮੱਸਿਆ, ਸਰਕਾਰ ਵੱਲੋਂ ਬਿਜਲੀ ਮੁਹੱਈਆ ਕਰਵਾਈ ਜਾਂਦੀ ਹੈ, ਕਿ ਵਾਕਿਆ ਹੀ ਹੁਣ ਬਿਜਲੀ ਪਿੰਡ-ਪਿੰਡ ਪਹੁੰਚ ਰਹੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਇਸ ਮੋਹਾਲੀ ਕੁਰਾਲੀ ਦੇ ਨੇੜੇ ਲੱਗਦੇ ਇੱਕ ਪਿੰਡ ਦੇ ਵਿੱਚ ਮੌਜੂਦਾ, ਸ਼ੁਰੂ ਕਰ ਲੈਣੇ ਗੱਲਬਾਤ। ਭਾਈ ਸਾਹਿਬ, ਧਰਤੀ ਦੀ ਹਿੱਕ ਚੀਰੀ ਜਾ ਰਹੀ ਹੈ, ਪਾਣੀ ਕੱਢਿਆ ਜਾ ਰਿਹਾ ਹੈ, ਕਿਸਾਨ ਕਹਿੰਦੇ ਸਾਡੀ ਮਜਬੂਰੀ ਹੈ, ਸਰਕਾਰ ਕਹਿੰਦੀ ਹੈ ਤੁਸੀਂ ਫਸਲੀ ਵਿਭਿੰਨਤਾ ਦੇ ਵੱਲ ਜਾਓ। 14 ਲੱਖ Punjab ਦੇ ਵਿੱਚ ਮੋਟਰ ਹੈ, ਕਿਵੇਂ ਸਮਝਦੇ ਹੋ ਸਾਰੀ ਚੀਜ਼ਾਂ ਨੂੰ?
ਨਾ ਪਾਣੀ ਤਾਂ ਹੁਣ ਕੱਢ ਰਹੇ ਜੇ, ਸਾਨੂੰ ਇੱਥੇ ਪਾਣੀ ਦੀ ਪ੍ਰੋਬਲਮ ਕਰਕੇ ਅਸੀਂ ਜੀਰੀ ਲਾ ਰਹੇ ਹਾਂ, ਕਿਉਂਕਿ ਜੇ ਹੋਰ ਫਸਲਾਂ MSP ਹੋਵੇ ਅਸੀਂ ਲਾਈਏ ਹੋਰ ਫਸਲਾਂ। ਹੁਣ ਮਜਬੂਰੀ ਹੈ ਸਾਨੂੰ ਵੀ, ਕਿਉਂਕਿ ਇਹਦੇ ਬਿਨਾਂ ਹੈ ਨਹੀਂ। ਫਿਰ ਜੇ ਝੋਨਾ ਲਾਉਣਾ ਤਾਂ ਝੋਨੇ ਵਾਸਤੇ ਸਾਨੂੰ ਪਾਣੀ ਦੀ ਜ਼ਰੂਰਤ ਪੈਣੀ ਹੈ। ਠੀਕ ਹੈ ਜੀ। ਟਿਊਬਵੈੱਲ ਜੇ ਸਾਡੇ ਇੱਥੇ ਨਹਿਰੀ ਪਾਣੀ ਹੋਵੇ ਤਾਂ ਨਹਿਰ ਕੱਢੀ ਹੋਵੇ ਤਾਂ ਸਾਡੇ ਫਾਇਦਾ ਹੋ ਜਾਵੇ। ਹੁਣ ਨਹਿਰ ਹੈ ਨਹੀਂ ਤਾਂ ਸੂਆ ਸਾਡੇ ਕੋਲ ਹੈ ਨਹੀਂ, ਅਤੇ ਅਸੀਂ ਫਿਰ ਧਰਤੀ ਹਿੱਕ 'ਤੇ ਪਾਣੀ ਕੱਢੂਗੇ।
ਅੱਛਾ, ਇੱਥੇ ਆਸ-ਪਾਸ ਪਿੰਡਾਂ ਦੇ ਵਿੱਚ ਕਿੰਨੀਆਂ ਕੁ ਮੋਟਰਾਂ ਤੁਸੀਂ ਅੰਦਾਜ਼ਾ ਲਾਉਂਦੇ, ਕਿੰਨੀਆਂ ਕੁ ਮੋਟਰਾਂ ਚੱਲਦੀਆਂ ਹੋਣੀਆਂ?
ਮੋਟਰ ਦਾ ਅੰਦਾਜ਼ਾ ਨਹੀਂ, ਘਰ ਇੱਕ ਵਾਰ ਦੋ ਦੋ ਵੀ ਹੈਗੀਆਂ, ਤਿੰਨ ਤਿੰਨ ਵੀ ਹੈਗੀਆਂ।
ਅੱਛਾ, ਤੇ ਕਿੰਨੇ ਏਰੀਆ ਦੇ ਵਿੱਚ ਕੋਈ ਨਹਿਰ ਨਹੀਂ, ਕੋਈ ਸੂਆ ਨਹੀਂ ਹੈਗਾ ਜਿਨ੍ਹਾਂ ਨੂੰ ਪਾਣੀ ਸਾਰਾ ਸ਼ਾਇਦ ਧਰਤੀ ਤੋਂ ਹੀ ਪਾਣੀ ਆ ਰਿਹਾ, ਸਾਰਾ ਜ਼ਮੀਨ ਤੋਂ ਹੀ ਆ ਰਿਹਾ।
ਹਾਂ, ਤਾਂ ਇੱਥੋਂ ਵੀ ਸਾਡੇ ਤੇ ਮੈਂ ਕਹਿੰਦਾ 30 ਕਿਲੋਮੀਟਰ ਅੱਗੇ ਸੂਆ ਹੈ, ਇੱਧਰ ਨਹੀਂ ਹੈਗਾ।
30 ਕਿਲੋਮੀਟਰ ਅੱਗੇ ਜਾ ਕੇ ਹੈ।
ਅੱਗੇ ਜਾ ਕੇ ਪਿੱਛੇ ਤੱਕ ਹੈ ਹੁਣ ਇੱਧਰ। ਹਾਂ,
ਅੱਛਾ, ਕਿੰਨੇ ਕੁ ਏਕੜ, ਕੋਈ ਅੰਦਾਜ਼ਾ ਹੋ ਸਕਦਾ ਕਿੰਨੇ ਕੁ ਏਕੜ ਆ ਸਾਰੀ ਆਸ-ਪਾਸ ਫਸਲ ਹੋਊ ਪਿੰਡ ਦਾ ਸ਼ਾਇਦ?
ਪੱਕੀ ਗੱਲ ਹੈ, ਸਾਡੇ ਪਿੰਡ ਚਾਰ ਟੋਬੇ ਆ ਜੀ, ਚਾਰ ਪੰਜ।
ਹਾਂ।
ਜੇ ਉਹਨਾਂ ਨੂੰ ਸਾਫ਼ ਕਰਕੇ ਜੋੜ ਦੇਵੋ, ਉਹ ਕਹਿੰਦੇ ਜੀ ਅਸੀਂ ਉਹ ਖੇਤਾਂ ਨੂੰ ਪਾਣੀ ਦੇ ਦੇਵਾਂ ਜੀ, ਕਿੰਨਾ ਵਾਰੀ ਜਮ੍ਹਾਂ ਕਰਕੇ ਜੀ, ਉਹ ਕਰਦੇ ਨਹੀਂ, ਉਧਰ ਨੂੰ ਗੌਰ ਦੇ ਨਹੀਂ ਕੋਈ ਜੀ। ਚਾਰ ਟੋਬੇ ਸਾਡੇ ਪਿੰਡ ਜੀ, ਚਾਰ ਪੰਜ ਤਕੜੇ ਟੋਬੇ ਭਰ ਲਏ, ਲੋਕ ਭਰੀ ਜਾਂਦੇ ਆ ਜੀ।
ਅੱਛਾ, ਪੈਸਾ ਪੂਸਾ ਵੀ ਲੱਗਦਾ ਪਿਆ ਸਰਪੰਚੀ ਦੇ ਫਿਰ ਇਸ ਪਿੰਡ ਦੇ ਵਿੱਚ ਦਾਰੂ ਦੂਰੂ ਚੱਲਦੀ ਹੋਣੀ ਹੈ, ਨਸ਼ਾ ਨੁਸ਼ਾ ਚੱਲਦਾ ਕਿ?
ਇਹ ਤਾਂ ਜੀ ਦੇਖੋ, ਆਪਾਂ ਤਾਂ ਪੀਂਦੇ ਨਹੀਂ ਹੈਗੇ, ਚੱਲਦਾ ਸਾਰਾ ਕੁਝ ਹੈ ਜੀ।
ਅੱਛਾ।
ਕੱਲਾ ਦਾਰੂ ਚੱਲਦੀ ਬਸ, ਹੋਰ ਨਹੀਂ ਸਾਡੇ।
ਹਾਂਜੀ, ਦਾਰੂ ਚੱਲਦੀ ਹੈ ਜੀ, ਪਰ ਆਪਾਂ ਤਾਂ ਯੂਜ਼ ਕਰਦੇ ਨਹੀਂ ਕਿਉਂਕਿ ਆਪਾਂ ਦੇਖਦੇ ਹੀ ਆ, ਕਿਉਂਕਿ ਆਪਾਂ ਤਾਂ ਕੁਝ ਨਹੀਂ ਕਰ ਸਕਦੇ, ਪਤਾ ਨਹੀਂ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ ਜੀ। ਬਸ ਇਦਾਂ ਹੈ ਜੀ, ਕਿਉਂਕਿ ਸਾਰੇ ਟੋਬਿਆਂ ਨੂੰ ਵੀ ਮਤਲਬ ਗਰਾਂਟਾਂ ਆਈਆਂ ਸੀ, ਕੋਈ ਕਿਤੇ ਨਹੀਂ ਪੈਸਾ ਲੱਗਿਆ।
ਅੱਛਾ, ਦਾਰੂ ਦੇ ਨਾਲ ਵੋਟ ਨਿਕਲਦੀ ਹੈ?
ਨਹੀਂ, ਵੋਟ ਦਾਰੂ ਨਾਲ ਨਹੀਂ, ਇੱਕ ਲੋਕਾਂ ਦਾ ਇਹ ਪੁਰਾਣੀ ਪਰੰਪਰਾ ਚੱਲਦੀ ਆਉਂਦੀ ਵੀ ਜਿਹੜੀ ਵੀ ਮਾਹੌਲ ਜਿਹਾ ਬਣਾਇਆ ਵੀ ਕਰ ਕਿਸੇ।
ਬਈ ਚਲੋ ਮਾਹੌਲ ਜਿਹਾ ਬਣਾਇਆ ਤੇ ਬਣਾ ਦੇ ਮਾਹੌਲ ਜਿਹਾ ਸਾਡਾ। ਹਾਂ।
ਹੁਣ ਆਏ ਤਾਂ ਲੋਕ ਕਿਹੋ ਜਿਹਾ ਹੋ ਗਿਆ ਮਾਹੌਲ, ਕਈ ਵਾਰ ਵੀ ਸਰਪੰਚੀ ਦੇ ਟਾਈਮ ਕਈ ਪਿੰਡਾਂ ਦੇ ਵਿੱਚ ਤੀਵੀਆਂ ਨੂੰ ਸੂਟ ਤੱਕ ਵੰਡੇ ਜਾਂਦੇ। ਹੁਣ ਤੁਹਾਨੂੰ ਦੇਖਦੇ ਹੋ ਤੁਸੀਂ ਘੁੰਮਦੇ ਆ ਵੀ ਕਈ ਜਗ੍ਹਾ, ਪਰ ਆਪਣੇ ਸਾਡੇ ਇੱਥੇ ਕੋਈ ਚੱਕਰ ਨਹੀਂ ਹੈਗਾ।
ਅੱਛਾ। ਹਾਂ।
ਸਾਡੇ ਤਾਂ ਲੋਕਾਂ ਨੇ ਹੁਣ ਇਸ ਤਰ੍ਹਾਂ ਸਰਪੰਚ ਚੁਣੀ ਬੈਠੇ ਇੱਕ ਤਰ੍ਹਾਂ ਦਾ ਆਪਣੇ ਕਹਿੰਦੇ ਤੇ ਵੀ ਇੱਕ ਬੰਦਾ ਜਿਹੜਾ ਪਿੰਡ ਦੇ ਵਿੱਚ ਹੁਣ ਵੀ ਭਲਾਈ ਦੇ ਕੰਮ 5 ਸਾਲ ਹੋ ਗਏ ਜਿਹਨੂੰ ਲੱਗੇ ਨੂੰ, ਵੀ ਇੱਕ ਵਾਰ ਪਿੰਡ 'ਚ ਮੈਂ ਸੁਧਾਰ ਕਰਨਾ, ਸੋਚ ਹੁੰਦੀ ਹੈ ਬੰਦੇ ਦੀ ਕਿ ਇੰਨੇ ਨੌਜਵਾਨ ਮੁੰਡਾ ਹੈ, ਉਹਨੂੰ ਆਏ ਵੀ ਮੈਂ ਚਲੋ ਇੱਕ ਵਾਰ ਪਿੰਡ ਦੇ ਵਿੱਚ ਸਰਪੰਚ ਬਣ ਕੇ ਵੀ ਆਹ ਕਰਾਂ ਕੁਛ।
ਅੱਛਾ। ਅੱਛਾ। ਹੂੰ ਹੂੰ।
ਚਲੋ ਬਾਕੀ ਹਰੇਕ ਸਪੋਰਟ ਵੀ ਕਰ ਰਿਹਾ ਹੋਇਆ, ਪਰ ਹੁਣ ਸਾਡੇ ਤਾਂ ਪਹਿਲੀ ਗੱਲ ਤਾਂ ਇਹ ਵੀ ਜੇ ਰਿਜ਼ਰਵੇਸ਼ਨ ਟੁੱਟੂਗੀ ਤਾਂ ਇਹ ਸਾਡੇ ਤਾਂ 20 ਸਾਲ ਹੋ ਗਏ ਰਿਜ਼ਰਵ ਚੱਲਦੀ, ਜੇ ਟੁੱਟ ਜੂਗੀ।
ਅੱਛਾ, ਨਸ਼ਾ ਹੈ?
ਨਸ਼ਾ ਨਹੀਂ ਸਾਡੇ ਪਿੰਡ 'ਚ ਨਹੀਂ, ਬਸ ਸਿਰਫ ਸ਼ਾਮ ਨੂੰ ਕੋਈ ਪੈਗ ਸ਼ੈਗ ਵਾਲੇ, ਕੋਈ ਹੋਰ ਬਸ ਕੋਈ ਨਹੀਂ ਹੈਗਾ, ਚਿੱਟਾ ਚੁੱਟਾ ਕੋਈ ਇਹ ਚੀਜ਼ ਤਾਂ ਹੈ ਨਹੀਂ ਸਾਡੇ ਪਿੰਡ।
ਅੱਛਾ, ਪਿੰਡ 'ਚ ਨਹੀਂ ਹੈ। ਕਿਹੜਾ ਪਿੰਡ ਹੈ?
ਪਪਰਾਲੀ।
ਪਪਰਾਲੀ। ਕੁਰਾਲੀ ਦਾ ਪਪਰਾਲੀ ਪਿੰਡ ਹੈ ਤੇ ਝੋਨੇ ਦੀ ਸਮੱਸਿਆ ਜ਼ਰੂਰ ਹੈਗੀ ਹੈ, ਪਾਣੀ ਡੂੰਘਾ ਹੋ ਗਿਆ, ਲਾਈਟ ਸਮੇਂ ਤੇ ਆ ਰਹੀ ਹੈਗੀ ਹੈ। ਚੋਣਾਂ ਨੂੰ ਲੈ ਕੇ ਇੱਕ ਵਿਅਕਤੀ ਕਹਿੰਦੇ ਕੰਮ ਕਰ ਰਿਹਾ ਹੈਗਾ ਸਰਪੰਚੀ ਨੂੰ ਲੈ ਕੇ, ਉਹ ਉਸਦੀ ਲਗਭਗ ਕਹਿੰਦੇ ਜਿੱਤ ਤੈਅ ਹੈ ਸਾਡੇ ਪਿੰਡ ਦੇ ਵਿੱਚੋਂ। ਕੈਮਰਾ ਪਰਸਨ ਰਜਤ ਦੇ ਨਾਲ Ashu Neja, living India news, Kurali.